ਅੱਛਾ ਜੀ, ਲਓ ਜੀ, ਹੁਕਮ ਹੋ ਗਿਆ ਜੀ ਦੋ ਕੁ ਬੋਲ ਗੁੱਗਾ ਜਹਾਰ ਪੀਰ ਦੇ। ਇਧਰੋਂ ਵੀ ਹੋਇਆ ਸੀ ਹੁਕਮ ਭਗਤਾਂ ਵੱਲੋਂ। ਇੱਕੋ ਹੀ ਗੱਲ ਹੈ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਸੋ ਚਲੋ ਉਹਨਾਂ ਦੀ ਗੱਲ ਤੁਹਾਨੂੰ ਥੋੜ੍ਹੀ ਜਿਹੀ ਸੁਣਾ ਦਿੰਦੇ ਹਾਂ।
ਇਹਨਾਂ ਭਾਂਡੇ ਇਹ ਗੁਰੂ ਗੜੀਆਂ ਦਾ ਪਤਾ ਨਹੀਂ ਏਦਾਂ ਬਣੇ ਰਹਿ ਗਿਆ।
ਭਗਤ ਜੀ, ਗੁੱਗਾ ਜਹਾਰ ਪੀਰ ਵਿਆਹ ਕੇ ਆ ਰਹੇ ਨੇ, ਮਜਲੋ ਮਜਲੀ ਘੋੜਾ ਡੋਲਾ ਆ ਰਿਹਾ। ਕਿੱਥੇ ਆ ਗਏ? ਖਵਾਜਾ ਜੀ ਦੇ ਕੋਲ ਆ ਗਏ, ਸਮੁੰਦਰ ਦੇ ਕੰਢੇ ਆ ਗਏ। ਆ ਕੇ ਗੁੱਗਾ ਜਹਾਰ ਪੀਰ ਨੇ ਰਾਮੋ ਰਾਮ ਬੁਲਾ, ਖਵਾਜਾ ਜੀ ਰਾਮ ਰਾਮ, ਐ ਗੁੱਗਾ
ਪੈਸੇ ਲਿਆਂਦੇ ਤੈਂ?
ਰਾਮ ਰਾਮ।
ਪੈਸੇ ਲੈ ਲਾ ਤੂੰ ਖੁੱਲੇ ਹੈਗੇ ਦਸਾਂ ਦਾ।
ਹੁਣ ਖਵਾਜਾ ਸਾਹਿਬ ਪੁੱਛਦੇ ਨੇ, ਗੁੱਗਾ ਜਹਾਰ ਪੀਰ ਕਿੱਧਰੋਂ ਆਇਆ ਤੇ ਤੇ ਕਿੱਧਰ ਨੂੰ ਜਾਣਾ ਖਵਾਜੇ ਜਾਣਿਆ? ਆਹੋ ਕਹਿੰਦਾ ਮੇਰੇ ਪਾਸ ਸੱਚ ਬਤਲਾ ਦਿਓ,
ਆਇਓ ਜੀ ਹਾਂ ਜੀ ਹਾਂ। ਕਿਧਰੋਂ ਆਇਆ ਕਿਧਰੋਂ ਜਾਣਾ, ਮੇਰੇ ਭਾਗ ਜਾਣਾ, ਮੇਰੇ ਨਾ ਕਹੇ ਆਹੋ ਮੈਨੂੰ ਸੱਚੇ ਬਤਲਾਇਓ ਜੀ।
ਬਤਲਾ ਦਿਓ। ਐ ਗੁੱਗਾ ਜਹਾਰ ਪੀਰ ਕਿੱਧਰੋਂ ਆਇਆ ਤੇ ਕਿੱਧਰ ਨੂੰ ਜਾਣਾ, ਜਰਾ ਮੇਰੇ ਪਾਸ ਸੱਚ ਦਿਓ ਬਤਾ। ਬਾਗੜ ਵਾਲਾ ਪੀਰ ਕਹਿੰਦਾ, ਖਵਾਜਾ ਜਿੰਦਾ, ਮੈਂ ਕਾਰੂ ਦੇਸ ਵਿੱਚ ਵਿਆਹ ਕੇ ਆਇਆ, ਰਾਣੀ ਸਿਲੀਅਰ ਦਾ ਡੋਲਾ ਮੇਰੇ ਨਾਲ ਹੈ। ਕਹਿੰਦਾ ਫੇਰ ਸੁੱਕੇ ਘੋੜੇ ਮੈਨੂੰ ਸੁੱਕੇ ਡੋਲੇ ਖਵਾਜਾ ਜਿੰਦੇ ਆਏ, ਆਹੋ ਮੈਨੂੰ ਕਰ ਦਿਓ ਸਮੁੰਦਰਾਂ ਤੋਂ ਪਾਰ। ਹਾਂਜੀ ਰਾਜੀ ਰਹੋ।
ਸੁੱਕੇ ਘੋੜੇ ਨਾਲ ਸੁੱਕੇ ਘੋੜੇ,
ਹਾਂ ਆ ਖਵਾਜਾ ਜੀ, ਤੁਹਾਡੇ ਕੋਲ ਬੋਲ ਸਹੀ ਦੇ ਆਉਂਦਾ ਰਹਿਣ ਦੋ। ਆ ਖਵਾਜਾ ਜੀ, ਸੁੱਕੇ ਘੋੜੇ ਸੁੱਕੇ ਡੋਲੇ ਮੈਨੂੰ ਕਰ ਦਿਓ ਸਮੁੰਦਰੋਂ ਪਾਰ।
ਖ਼ਵਾਜਾ ਸਾਹਿਬ ਕਹਿਣ ਲੱਗੇ, ਐ ਗੁੱਗਾ, ਐਦਾਂ ਮੈਂ ਤੈਨੂੰ ਪਾਰ ਨਹੀਂ ਲਾਉਣਾ। ਕਹਿੰਦਾ ਜੀ ਕਿੱਦਾਂ ਲਾਉਣਾ? ਕਹਿੰਦੇ ਇੱਕ ਮੇਰੀ ਚਿਰਾਗੀ ਹੈ, ਇੱਕ ਦਸਤੂਰੀ ਹੈ, ਉਹ ਦੇ ਦੇ, ਪਾਰ ਲੰਘ ਜਾ। ਹੁਣ ਗੁੱਗਾ ਜਹਾਰਪੁਰ ਪੁੱਛਦੇ ਨੇ ਖ਼ਵਾਜਾ ਸਾਹਿਬ ਨੂੰ, ਦੱਸ ਦੱਸ ਖ਼ਵਾਜਾ ਤੇਰੀ ਕਿਆ ਦਸਤੂਰੀ, ਖ਼ਵਾਜਾ ਜਿੰਦੇ ਆਹੋ ਮੈਂ ਤਾਂ ਦੇ ਦਸਤੂਰੀ।
ਬਾਬਾ ਜੀ
ਐ ਖ਼ਵਾਜਾ ਜੀ, ਤੁਹਾਡੀ ਕਿਹੜੀ ਦਸਤੂਰੀ ਹੈ, ਕਿਹੜੀ ਚਿਰਾਗੀ ਹੈ, ਦੱਸੋ। ਹੁਣ ਖ਼ਵਾਜਾ ਸਾਹਿਬ ਨੇ ਕੀ ਮੰਗਿਆ? ਕਹਿੰਦੇ ਇੱਕ ਹੱਥ ਦਾ ਸਾਨੂੰ ਮੁੰਦੜਾ ਦੇ ਦੇ, ਦੂਜਾ ਹੱਥ ਦਾ ਦੇ ਦੇ ਰੁਮਾਲ,
ਆਹ
ਇਹ ਨਿਸ਼ਾਨੀ ਦੇ ਦੇ। ਗੁੱਗਾ ਜ਼ਾਹਰ ਪੀਰ ਕਹਿੰਦਾ ਇਹ ਨਹੀਂ ਮੈਂ ਦੇਣੀ, ਕਿਉਂਕਿ ਮੁੰਦੀ ਤੇ ਰੁਮਾਲ ਜਦੋਂ ਖਾਰਿਓਂ ਉੱਠੇ ਨਾ ਗੁੱਗਾ ਜ਼ਾਹਰ ਪੀਰ, ਉਹਦੀ ਸੱਸ ਨੇ ਦਿੱਤਾ, ਪੁੱਤ ਇਹ ਮੇਰੀਆਂ ਨਿਸ਼ਾਨੀਆਂ ਰੱਖੀ ਸੰਭਾਲ, ਜ਼ਿੰਦਗੀ ਦਾ ਪਤਾ ਨਹੀਂ ਮਿਲਣਾ ਜ਼ਿੰਦਗੀ 'ਚ ਜਾਂ ਨਹੀਂ ਮਿਲਣਾ। ਜਦੋਂ ਇਹ ਨਿਸ਼ਾਨੀਆਂ ਵੇਖਿਆ ਕਰੇਗਾ ਤਾਂ ਮੈਨੂੰ ਯਾਦ ਕਰਿਆ ਕਰੇਗਾ ਕਿ ਮੇਰੀ ਮਾਂ ਦੀਆਂ, ਮੇਰੀਆਂ ਸੱਸ ਦੀਆਂ ਨਿਸ਼ਾਨੀਆਂ, ਇਹ ਨਹੀਂ ਮੈਂ ਤੈਨੂੰ ਦੇਣੀਆਂ। ਖ਼ਵਾਜਾ ਸਾਹਿਬ ਕਹਿੰਦੇ ਗੁੱਗਾ ਫਿਰ ਮੈਂ ਤੈਨੂੰ ਪਾਰ ਨਹੀਂ ਲਾਉਣਾ। ਗੁੱਗਾ ਜ਼ਾਹਰ ਪੀਰ ਕਹਿੰਦੇ ਪਾਰ ਲਾਉਣਾ ਲਾ, ਨਹੀਂ ਲਾਉਣਾ ਤੇ ਭਾਵੇਂ।
ਨਾ
ਕਹਿੰਦੇ ਖ਼ਵਾਜਾ ਜੀ ਕਹਿੰਦੇ ਕਹਿੰਦੇ ਗੁੱਗਾ ਫਿਰ ਤੈਨੂੰ ਚਾਰ ਕੁੰਠਾਂ ਦਾ ਪੀਰ ਕਹਿੰਦੇ ਨੇ, ਬੜੀ ਅਜ਼ਮਤ ਵਾਲਾ ਹੈ, ਬੜੀ ਕਰਨੀ ਵਾਲਾ ਹੈ, ਤੂੰ ਆਪਣੀ ਕਰਨੀ ਦੇ ਨਾਲ ਲੰਘਿਆ। ਹੁਣ ਗੁੱਗਾ ਜ਼ਾਹਰ ਪੀਰ ਪਤਾ ਕੀ ਕਹਿੰਦੇ ਨੇ? ਹੁਕਮ ਤੇਰਾ ਅੱਗੇ ਜ਼ੋਰ ਹੈ ਮੇਰਾ ਖ਼ਵਾਜਾ, ਆਹੋ ਮੈਂ ਤਾਂ ਹੋ ਜਾਊਂਗਾ ਸਮੁੰਦਰ।
ਬਾਬਾ ਜੀ
ਕਹਿੰਦੇ ਹੁਕਮ ਆ ਤੇਰਾ। ਗੁੱਗਾ ਕਹਿੰਦਾ ਜਾਂ ਮੈਂ ਗੱਲ ਕਰਨ ਦਾ ਘੱਟ ਕਰ ਲਿਆ ਕਰੋ। ਹੁਕਮ ਆ ਤੇਰਾ ਅੱਗੇ ਜ਼ੋਰ ਹੈ ਮੇਰਾ, ਮੈਂ ਹੋ ਜਾਊਂਗਾ ਸਮੁੰਦਰਾਂ ਤੋਂ ਪਾਰ। ਗੁੱਗਾ ਜ਼ਾਹਰ ਪੀਰ ਨੇ ਮਾਤ ਪਿਤਾ ਨੂੰ ਮਨਾਇਆ। ਪਹਿਲੇ ਗੁਰੂ ਮਾਤ ਪਿਤਾ, ਪਹਿਲੇ ਗੁਰੂ ਨੇ ਜਿਹੜੇ ਮੁਰਸ਼ਿਦ ਨੇ, ਮਾਂ ਆ ਜਿਹੜੀ ਸਾਨੂੰ ਰੱਬ ਕਹਿਣਾ ਸਿਖਾਉਂਦੀ ਹੈ, ਜਿਹੜੀ ਸਾਨੂੰ ਤੁਰਨਾ ਸਿਖਾਉਂਦੀ ਹੈ, ਜਿਹੜੀ ਸਾਡਾ ਗੰਦ ਮੰਦ ਧੋਂਦੀ ਹੈ, ਜਿਹੜੀ ਸਾਨੂੰ ਨੌ ਮਹੀਨੇ ਪੇਟ ਚ ਲਈ ਫਿਰਦੀ ਹੈ। ਮੇਰੀਆਂ ਭੈਣਾਂ, ਮੇਰੀਆਂ ਮਾਵਾਂ ਬੈਠੀਆਂ ਨੇ, ਉਹ ਸਮਾਂ ਔਰਤ ਤੇ ਕਿਸ ਤਰ੍ਹਾਂ ਦਾ ਹੁੰਦਾ, ਜਾਂ ਰੱਬ ਜਾਣਦਾ ਹੁੰਦਾ ਹੈ ਜਾਂ ਫਿਰ ਉਹ ਮਾਂ ਜਾਣਦੀ ਹੁੰਦੀ ਹੈ ਜਿਹੜੀ ਚੱਕੀ ਫਿਰਦੀ ਹੈ ਪੇਟ ਦੇ ਵਿੱਚ।
ਕਿਉਂਕਿ ਮਾਂ ਤੋਂ ਵੱਡਾ, ਮਾਂ ਦੇ ਚਰਨਾਂ ਦੇ ਵਿੱਚ ਜੰਨਤ ਹੈ। ਉਹਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ ਹੈ ਜਿਹਨੇ ਆਪਣੀ ਮਾਂ ਦੀ ਸੇਵਾ ਕਰਨੀ। ਜੇ ਮਾਂ ਜੰਨਤ ਹੈ ਤਾਂ ਜਿਹੜਾ ਪਿਓ ਹੈ ਉਹ ਜੰਨਤ ਦਾ ਦਰਵਾਜ਼ਾ ਹੈ। ਜਿਹਨੇ ਮਾਂ ਪਿਓ ਦੀ ਸੇਵਾ ਕਰ ਲਈ ਉਹਨੂੰ ਤਾਂ ਜ਼ਿੰਦਗੀ ਦਾ ਨਜ਼ਾਰਾ ਹੀ ਆ ਜਾਂਦਾ ਹੈ। ਆਹ ਮਾਤ ਪਿਤਾ ਨੂੰ ਮਨਾਇਆ ਗੁੱਗਾ ਜਹਰ ਪੀਰ ਨੇ, ਗੁਰੂ ਗੋਰਖਨਾਥ ਨੂੰ ਮਨਾਇਆ, ਮਨਾ ਕੇ ਭੋਲੇਨਾਥ ਨੂੰ ਨੀਲਾ ਘੋੜਾ ਸਮੁੰਦਰ 'ਚ ਬਾੜ ਦਿੱਤਾ। ਆਏ ਹਾਏ, ਹੁਣ ਜਿੱਧਰ ਜਿੱਧਰ ਨੂੰ ਪੀਰਾਂ ਦਾ ਘੋੜਾ ਜਾਂਦਾ ਹੈ, ਮਗਰ ਮਗਰ ਬਰੇਤੀਆਂ ਪੈਂਦੀਆਂ ਚੱਲ ਜਾਂਦੀਆਂ ਨੇ। ਹਾਂ, ਅੱਗੇ ਅੱਗੇ ਪੀਰਾਂ ਦੇ ਲੈ ਪਵੇ ਬਰੇਤੀ ਬਾਗਣ ਵਾਲੇ, ਆਹੋ ਪਿੱਛੇ ਚੱਲਦੇ ਗੁਰੂ ਦੇ ਆ।
ਅੱਗੇ ਅੱਗੇ ਪੀਰਾਂ ਦੇ ਪਵੇ ਬਰੇ ਬਾਗਣ ਵਾਲੇ ਦੇ, ਆਹੋ ਪਿੱਛੇ ਚੱਲਦੇ ਕੁੱਲੇ ਦਰਿਆ।
ਹੁਣ ਜਿੱਧਰ ਜਿੱਧਰ ਨੂੰ ਪੀਰਾਂ ਦਾ ਘੋੜਾ ਜਾਂਦਾ ਹੈ, ਮੂਹਰੇ ਮੂਹਰੇ ਬਰੇਤੀਆਂ ਪੈਂਦੀਆਂ ਚਲੇ ਜਾਂਦੀਆਂ ਨੇ, ਪਿੱਛੇ ਦਰਿਆ ਚੱਲ ਰਿਹਾ ਹੈ। ਆਏ ਹਾਏ ਹਾਏ, ਉੱਥੇ ਪਤਾ ਕੀ ਹੋਇਆ ਬਿੰਦਰ ਬਾਬਾ ਜੀ? ਸੁੱਕੇ ਘੋੜੇ ਤੂੰ ਤਾਂ ਸੁੱਕੇ ਹੀ ਡੋਲੇ ਬਾਗਣ ਵਾਲਿਆ, ਆਹੋ ਤੂੰ ਤਾਂ ਹੋ ਗਿਆ ਸਮੁੰਦਰ ਤੋਂ ਪਾਰ।